ਤੇ ਭਾਈ ਸਾਹਿਬ ਕਹਿੰਦੇ, ਜੇ ਪਰਿਪੂਰਨ ਪਰਮਾਤਮਾ ਵਾਹਿਗੁਰੂ ਮੇਰੇ ਘਰ ਵਿੱਚ ਆ ਜਾਵੇ ਤੇ ਫਿਰ ਕਿਸ ਤਰ੍ਹਾਂ ਦਾ ਮਾਹੌਲ ਹੋਵੇਗਾ, ਕਿੰਨਾ ਕੁ ਚਾਉ ਹੋਵੇਗਾ, ਕਿੰਨਾ ਕੁ ਉਤਸ਼ਾਹ ਹੋਵੇਗਾ, ਕਿਉਂਕਿ ਪ੍ਰਭੂ ਨਾਲ ਮਿਲਾਪ ਏ, ਪ੍ਰਭੂ ਮਿਲ ਗਏ ਨੇ, ਪ੍ਰਭੂ ਮੇਰੇ ਗ੍ਰਹਿ ਘਰ ਦੇ ਵਿੱਚ ਪ੍ਰਗਟ ਹੋ ਗਏ ਨੇ। ਕਿੰਨਾ ਕੁ ਆਨੰਦ ਏ। ਤੇ ਜਿਹਦੇ ਘਰ ਵਿੱਚ ਪ੍ਰਭੂ ਪ੍ਰਗਟ ਹੋ ਗਏ ਨੇ, ਜਿਹਦੇ ਘਰ ਵਿੱਚ ਪ੍ਰਭੂ ਜੀ ਆ ਗਏ ਨੇ, ਉਹਦੀ ਭਾਵਨਾ ਕਿੰਨੀ ਕੁ ਹੈ। ਭਾਈ ਸਾਹਿਬ ਬੜੇ ਸੁੰਦਰ ਵਿਚਾਰ ਦਿੰਦੇ, ਕਹਿੰਦੇ ਨਿਸ ਨਾ ਘਟੇ ਨਾ ਲਟੇ ਸਸੀਅਰ ਦੀਪ ਜੋਤ। ਕਹਿੰਦੇ ਜਦੋਂ ਪਰਿਪੂਰਨ ਪਰਮਾਤਮਾ ਮੇਰੇ ਹਿਰਦੇ ਦੇ ਅੰਦਰ ਮੇਰੇ ਮਾਲਕ ਪ੍ਰਗਟ ਹੋਏ ਆਏ, ਤੇ ਜਦੋਂ ਮਾਲਕ ਦੇ ਨਾਲ ਬੈਠਣ ਦਾ ਮੈਨੂੰ ਸੁਬੱਬ ਪ੍ਰਾਪਤ ਹੋਇਆ ਹੈ, ਭਾਈ ਗੁਰਦਾਸ ਸਾਹਿਬ ਕਹਿੰਦੇ ਉਹ ਰਾਤਰੀ ਘਟੇ ਨਾ ਤੇ ਨਾ ਲਟੇ ਸਸੀਅਰ ਦੀਪ ਜੋਤ। ਸਸੀਅਰ ਮੈਨਾ ਚੰਦਰਮਾ, ਤੇ ਚੰਦਰਮਾ ਦੀ ਜੋਤ ਜਿਹੜੀ ਪ੍ਰਕਾਸ਼ ਜਿਹੜਾ ਡੋਲਾਈਮਾਨ ਨਾ ਹੋਵੇ, ਉਹ ਡੋਲੇ ਨਾ, ਟਿਕ ਜਾਵੇ, ਰਾਤ ਰੁਕ ਜਾਵੇ, ਟਿਕ ਕਰਕੇ ਪਰਮਾਤਮਾ ਦੇ ਨਾਲ ਬਚਨੋਂ ਬਿਲਾਸ, ਉਹਦੀ ਹਜ਼ੂਰੀ ਦਾ ਆਨੰਦ ਮਾਣਿਆ ਜਾ ਸਕੇ। ਰਾਤ ਘਟੇ ਨਾ ਔਰ ਚੰਦਰਮਾ ਦੀ ਜੋਤ ਪ੍ਰਕਾਸ਼ਦੀ ਰਹੇ। ਤੇ ਕੁਸਮ ਬਾਸ ਨਾ ਮਿਟੈ। ਕਹਿਣ ਲੱਗੇ ਜਿਹੜੇ ਕੁਸਮ ਮੈਨਾ ਹੁੰਦਾ ਫੁੱਲ, ਤੇ ਪ੍ਰਭੂ ਦੇ ਅਭਿਨੰਦਨ ਅੰਦਰ, ਪ੍ਰਭੂ ਦੀ ਆਮਦ ਅੰਦਰ ਪ੍ਰਭੂ ਜੀ ਨੂੰ ਪੁਸ਼ਪ ਭੇਟ ਕੀਤੇ ਨੇ, ਫੁੱਲ ਭੇਟ ਕੀਤੇ ਨੇ, ਬੜੀ ਸੁਗੰਧੀ ਵਾਲੇ ਭੇਟ ਕੀਤੇ ਨੇ। ਉਹਨਾਂ ਫੁੱਲਾਂ ਦੇ ਵਿੱਚੋਂ ਸੁਗੰਧੀ ਘਟੇ ਨਾ, ਮੇਰੇ ਪ੍ਰਭੂ ਦੇ ਕੋਲ ਉਹ ਸੁਗੰਧੀ ਆਪਣੀ ਬਖੇਰਦੇ ਰਹਿਣ, ਛੱਡਦੇ ਰਹਿਣ। ਉਹ ਵਾਸ ਸੁਗੰਧੀ ਜਿਹੜੀ ਫੁੱਲਾਂ ਦੀ ਕਦੇ ਘਟਨਾ ਨਾ ਕਰੇ। ਤੇ ਭਾਈ ਸਾਹਿਬ ਕਹਿੰਦੇ ਔਸੋ ਟਿਵ ਸੇਵਕੀ, ਰਾਤ ਨਾ ਘਟੇ ਪ੍ਰਭੂ ਦੇ ਮਿਲਾਪ ਵਾਲੀ, ਪ੍ਰਕਾਸ਼ ਨਾ ਘਟੇ। ਚੰਦਰਮਾ ਦੀ ਜਿਸ ਤਰ੍ਹਾਂ ਜੋਤ ਜਗਮਗਾਉਂਦੀ, ਹਿਰਦੇ ਦੀ ਪ੍ਰੇਮ ਦੀ ਸੁਗੰਧੀ ਨਾ ਘਟੇ, ਜਿਵੇਂ ਫੁੱਲਾਂ ਵਿੱਚੋਂ ਸੁਗੰਧੀ ਆਉਂਦੀ। ਭਾਈ ਗੁਰਦਾਸ ਸਾਹਿਬ ਕਹਿੰਦੇ ਮੇਰੀ ਆਦਤ ਬਾਨ, ਜਿਹੜੀ ਮੇਰੀ ਆਦਤ ਹੈ ਨਾ ਸੇਵਾ ਕਰਨ ਵਾਲੀ, ਮੇਰੇ ਪਾਤਸ਼ਾਹ ਕਿਰਪਾ ਕਰੀਂ, ਇਹ ਨਾ ਘਟੇ, ਮੈਂ ਸੇਵਾ ਹੋਰ ਕਰਾਂ, ਹੋਰ ਕਰਾਂ, ਹੋਰ ਕਰਾਂ, ਸੇਵਾ ਕਰਦਾ ਹੀ ਜਾਵਾਂ, ਸੇਵਾ ਤੋਂ ਮੈਂ ਉੱਕਾਂ ਨਾ, ਅੱਕਾਂ ਨਾ, ਥੱਕਾਂ ਨਾ, ਮਨ ਦੇ ਵਿੱਚ ਖਿਆਲਾਤ ਐਸਾ ਨਾ ਪ੍ਰਗਟ ਹੋਵੇ, ਮੇਰੀ ਰੁਚੀ ਨਾ ਘਟਨਾ ਕਰੇ। ਭਾਈ ਸਾਹਿਬ ਕਹਿੰਦੇ ਸਹਿਜ ਕਥਾ ਨਾ ਘਟੇ ਸ਼ਰਵਨ ਸੁਰਤ ਮਤ। ਪਰਿਪੂਰਨ ਪਰਮਾਤਮਾ ਦੀ ਵਿਚਾਰ, ਗਿਆਨ ਪ੍ਰਗਟ ਕਰ ਦੇਣ ਵਾਲੇ ਵਿਚਾਰ ਕਥਾ, ਔਰ ਸਹਿਜ ਸ਼ਾਂਤੀ ਪ੍ਰਗਟ ਕਰ ਦੇਣ ਵਾਲੀ ਵਿਚਾਰ, ਔਰ ਸਹਿਜ ਪਰਿਪੂਰਨ ਪਰਮਾਤਮਾ ਦੇ ਕਥਾ ਰੂਪ ਬੋਲ ਜਿਹੜੇ ਅੰਦਰ ਨੂੰ ਟਿਕਾਊ ਦੇਣ ਵਾਲੇ, ਸ਼ਾਂਤੀ ਦੇਣ ਵਾਲੇ, ਜਿਨ੍ਹਾਂ ਨੂੰ ਮਹਾਰਾਜ ਕਬੀਰ ਸਾਹਿਬ ਕਹਿੰਦੇ ਸਹਿਜ ਸਹਿਜ ਗੁਣ ਰਮੇ ਕਬੀਰਾ। ਉਹ ਸਹਿਜ ਸ਼ਾਂਤੀ ਨਾਲ ਜਪਿਆ ਤੇ ਉਹਨੂੰ ਜਪਦਿਆਂ ਹੋਇਆਂ ਆਨੰਦ ਅੰਦਰ ਪ੍ਰਗਟ ਹੋਇਆ, ਜਿਹਨੂੰ ਮਹਾਰਾਜ ਕਹਿੰਦੇ ਆ ਹਰ ਕਾ ਬਿਲੋਵਣਾ ਬਲੋਵੋ ਮੇਰੇ ਭਾਈ, ਸਹਿਜ ਬਲੋਵੋ ਜੈਸੇ ਤਤ ਨਾ ਜਾਈ। ਸਹਿਜ ਸ਼ਾਂਤੀ ਸੁਤੇ ਸਿੱਧ ਗਿਆਨ, ਉਹਨੂੰ ਬਲੋ। ਉਹ ਗਿਆਨ ਦੀ ਕਥਾ ਜਿਹੜੀ ਏ ਉਹ ਕਰਦਿਆਂ ਕਰਦਿਆਂ ਉਹ ਵਿਚਾਰ ਨਾ ਘਟੇ ਅੰਦਰੋਂ, ਉਹ ਵੱਧਦੀ ਜਾਵੇ, ਗੁਰੂ ਵਾਲੀ, ਗਿਆਨ ਵਾਲੀ, ਪ੍ਰਕਾਸ਼ ਵਾਲੇ ਵਿਚਾਰ। ਤੇ ਦੂਜੇ ਪਾਸੇ ਕਹਿੰਦੇ ਘਟੈ ਸ਼ਰਵਨ ਸੁਰਤ ਮਤ, ਕਹਿੰਦੇ ਨਾ ਹੀ ਮੇਰੀ ਮਤ ਤੇ ਮੇਰੀ ਸਰੋਤ ਜਿਹੜੀ ਉਹਨੂੰ ਸੁਣਨ ਵਾਲੀ ਗੁਰੂ ਕੀ ਵਿਚਾਰ ਨੂੰ, ਗਿਆਨ ਵਾਲੀ ਵਿਚਾਰ ਨੂੰ, ਬ੍ਰਹਮ ਵਾਲੀ ਵਿਚਾਰ ਨੂੰ, ਮੇਰੀ ਮਤ ਕਿਤੇ ਉਚਾਟ ਨਾ ਹੋ ਜਾਵੇ ਕਿ ਬਹੁਤ ਗੱਲਾਂ ਸੁਣ ਲਈਆਂ ਨੇ, ਬਹੁਤ ਕਥਾਵਾਂ ਸੁਣ ਲਈਆਂ ਨੇ, ਹੁਣ ਕੀ ਕਰਨਾ ਆ। ਕਹਿੰਦੇ ਐਸਾ ਸਮਾਂ ਨਾ ਆਵੇ ਮੇਰੀ ਮਤ ਚਾਹੇ, ਮੇਰਾ ਮਨ ਦਾ ਖਿਆਲ ਚਾਹੇ ਕਿ ਮੈਂ ਹੋਰ ਸੁਣਾ, ਹੋਰ ਸੁਣਾ, ਹੋਰ ਸੁਣਾ, ਇਹ ਮੇਰੀ ਅੰਦਰ ਦੀ ਰੁਚੀ ਨਾ ਘਟੇ, ਮੇਰੀ ਸੁਰਤ ਵਿੱਚ ਚੁਭੀ ਰਵੇ ਉਹਦੇ ਵਿੱਚ, ਤੇ ਸਰਵਨ ਕੰਨਾਂ ਦੀ ਸਰੋਤ ਹੋਰ ਲਲਚਾਵੇ ਪ੍ਰਭੂ ਦੇ ਗੁਣਾਂ ਨੂੰ ਸ਼ਰਵਣ ਕਰਨ ਵਾਸਤੇ, ਤੇ ਸੁਰਤ ਦੇ ਨਾਲ ਮਤ ਪਵਿੱਤਰ ਹੁੰਦੀ ਜਾਵੇ। ਇਸੇ ਮਤ ਦੇ ਵਿੱਚੋਂ ਮਾਲਕ ਵਾਲੇ ਗੁਣ ਪ੍ਰਗਟ ਹੋਣੇ ਨੇ, ਜਿਹਨੂੰ ਮਹਾਰਾਜ ਕਹਿੰਦੇ ਮਤ ਵਿੱਚ ਰਤਨ ਜਵਾਹਰ ਮਾਨਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਉਸੇ ਮਤ ਵਿੱਚੋਂ ਔਰ ਰਤਨ ਤੇ ਜਵਾਹਰ ਪ੍ਰਗਟ ਹੋਣੇ ਆ ਸਰਵਣ ਕੰਨਾਂ ਦੇ ਨਾਲ। ਗੁਰੂ ਦੀ ਇੱਕ ਸਿੱਖਿਆ ਸੁਣੀ ਤੇ ਸਿੱਖਿਆ ਨੂੰ ਸੁਣ ਕੇ ਜਦੋਂ ਅੰਦਰ ਟਿਕਾਇਆ ਤੇ ਉਸ ਸਿੱਖਿਆ ਨੂੰ ਸਮਝ ਕੇ ਸੁਰਤ ਨੇ ਸੰਬੰਧ ਮਾਲਕ ਨਾਲ, ਸ਼ਬਦ ਨਾਲ ਜੋੜ ਲਿਆ ਹੈ। ਉਹਦੇ ਵਿੱਚੋਂ ਬੜੇ ਮੂੰਗੇ, ਬੜੇ ਪੁਖਰਾਜ, ਬੜੇ ਹੀਰੇ, ਬੜੇ ਪੰਨੇ, ਬੜੇ ਰਤਨ ਜਵਾਹਰ ਮੱਤ ਦੇ ਵਿੱਚੋਂ ਪ੍ਰਗਟ ਹੁੰਦੇ ਨੇ, ਕਿਉਂਕਿ ਉਹ ਪਵਿੱਤਰ ਹੋ ਗਈ ਏ, ਸ਼ੁੱਧ ਹੋ ਗਈ ਏ। ਉਹਦੇ ਖਿਆਲਾਤ ਬੜੇ ਪਵਿੱਤਰ ਸ਼ੁੱਧ ਜਿਹੜੇ ਪ੍ਰਗਟ ਹੁੰਦੇ ਨੇ। ਭਾਈ ਸਾਹਿਬ ਕਹਿੰਦੇ ਐਸੀ ਮਤ ਹੋਵੇ, ਰਸਨਾ ਪਰਸ ਰਸ ਰਸ ਕੁਸੁਮੇਵ ਕੀ, ਮੇਰੀ ਰਸਨਾ ਇੱਧਰ ਉੱਧਰ ਰਸਾਂ ਦੇ ਵਿੱਚ ਜਕੜੀ ਹੋਈ ਆ ਤੇ ਇਹ ਰਸਨਾ ਜਿਹੜੀ ਏ ਅਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕਿਤੈ, ਜਿਹਨੂੰ ਗੁਰੂ ਅਮਰਦਾਸ ਮਹਾਰਾਜ ਕਹਿੰਦੇ। ਤੇ ਪਿਆਸ ਜਾਣੀ ਕਦੋਂ ਹੈ? ਔਰ ਬੜੇ ਪ੍ਰੇਮ ਨਾਲ ਜੋ ਭਾਈ ਸਾਹਿਬ ਸਮਝਾਉਂਦੇ ਨੇ, ਸਤਿਗੁਰੂ ਕਹਿੰਦੇ ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕਿਤੈ, ਜਿਚਰ ਜਦੋਂ ਤੱਕ, ਜਿਚਰ ਹਰ ਰਸ ਪੱਲੇ ਨਾ ਪਾਏ, ਜਿੰਨਾ ਚਿਰ ਰੱਬ ਦੇ ਨਾਮ ਨੂੰ ਪੱਲੇ ਨਹੀਂ ਪਾਉਂਦੀ ਓਨਾ ਚਿਰ ਪਿਆਸਾ ਨਾਮ ਦੀ ਏ ਇਹ ਸੰਸਾਰ ਦੇ ਰਸਾਂ ਵਿੱਚ ਗਰਸੀ ਏ। ਜਦੋਂ ਤੂੰ ਸੰਸਾਰ ਦੇ ਰਸਾਂ ਵੱਲੋਂ ਇਹਦੀ ਰੁਚੀ ਘਟਾ ਦੇਵੇਂਗਾ, ਇਹਦੇ ਤੇ ਵਾਹਿਗੁਰੂ ਦਾ ਨਾਮ ਵਸਾ ਲਵੇਂਗਾ, ਉਸ ਵਕਤ ਇਹਨੂੰ ਰਸ ਆਵੇਗਾ, ਗੁਣਾਂ ਨੂੰ ਗਾਏਗੀ ਤੇ ਦੁੱਖ ਭੱਜ ਜਾਣਗੇ। ਰਸਨਾ ਗੁਣ ਗੋਪਾਲ ਨਿਧ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁੱਖ ਭੁਲਾਇਨ। ਉਹ ਰਸਨਾ ਜਿਹੜੀ ਨਾਮ ਨਹੀਂ ਜਪਦੀ, ਉਹਨੂੰ ਕਹਿੰਦੇ ਰਸਨਾ ਜਪੇ ਨਾ ਨਾਮ, ਤਿਲ ਤਿਲ ਕਰ ਕੱਟੀਏ, ਇੰਨੇ ਬਰੀਕ ਟੁਕੜੇ ਕਰ ਦਿੱਤੇ ਜਾਣ। ਜਦੋਂ ਦੁਨਿਆਵੀ ਰਸ ਛੱਡ ਦਿੱਤੇ, ਨਾਮ ਰਸ ਨੂੰ ਇਹਨੇ ਸਪਰਸ਼ ਕਰ ਲਿਆ, ਟੱਚ ਕਰ ਗਈ, ਛੂ ਗਈ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜਿਵੇਂ ਜਿਵੇਂ ਇਧਰੋਂ ਸੰਸਾਰ ਵੱਲੋਂ ਰਸ ਛੱਡਦੀ ਗਈ, ਨਿਰੰਕਾਰ ਵਾਲਾ ਰਸ ਆਉਂਦਾ ਜਾਵੇਗਾ। ਮਹਾਰਾਜ ਬਚਨ ਕਰਦੇ ਨੇ, ਰਾਰਾ ਰਸ ਨਿਰਸ ਕਰ ਜਾਣਿਆ, ਹੋਏ ਨਿਰਸ ਸੋ ਰਸ ਪਹਿਚਾਨਿਆ। ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ।
ਜਿੱਦਣ ਰਸਨਾ ਨੇ ਨਾਮ ਦਾ ਰਸ ਪੀ ਲਿਆ ਨਾ, ਉਦਣ ਦੁਨਿਆਵੀ ਰਸ ਚੰਗੇ ਨਹੀਂ ਲੱਗਣਗੇ। ਉਦਣ ਵਾਸਾ ਹੀ ਨਾਮ ਦੇ ਰਸ ਦਾ ਹੋ ਜਾਵੇਗਾ। ਪ੍ਰਭ ਜੀ ਬਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਰਸਨਾ ਪਰਸ, ਸਪਰਸ਼ ਕਰੇ ਨਾਮ ਨਾਲ, ਉਹਨੂੰ ਛੂਹਣਾ ਕਰੇ, ਟੱਚ ਕਰੇ, ਤੇ ਰਸ ਨਾਮ ਦਾ, ਉਹ ਰਸ ਦੀ ਰਸਕ ਉਹਦੇ ਨਾਲ ਗੁੰਥੜ ਹੋ ਜਾਵੇ, ਭਿੱਜ ਜਾਵੇ। ਉਹ ਰਸ ਦੀ ਇਛੁਕ ਹੋਵੇ, ਇੱਛਾ ਹੋਵੇ, ਹੋਰ ਮਿਲੇ, ਹੋਰ ਮਿਲੇ। ਸਮੇਵ ਕੀ, ਉਹਨੂੰ ਆਪਣੇ ਵਿੱਚ ਸਮਾਉਣ ਵਾਲੀ ਬਿਰਤੀ ਅੰਦਰ ਹੋਵੇ, ਉਹਨੂੰ ਆਪਣੇ ਵਿੱਚ ਲੀਨਤਾ ਕਰਨ ਵਾਲੀ, ਉਸ ਰਸ ਨੂੰ ਮਾਣਨ ਵਾਲੀ ਇਹ ਜਿਹੜੀ ਮੇਰੀ ਰਸਨਾ ਬਣ ਜਾਵੇ। ਇਹਦੇ ਦੁਆਰਾ ਜਿਵੇਂ ਜੋ ਕੁਝ ਖਾਂਦੇ ਉਹਦਾ ਰਸ ਮਾਣਦੇ ਨਾ ਜ਼ਬਾਨ ਨਾਲ, ਤੇ ਜੋ ਕੁਝ ਬੋਲਦੇ, ਜੋ ਕੁਝ ਜਪਦੇ ਆ, ਉਹਦਾ ਵੀ ਰਸ ਅੰਦਰ ਇਹਦੇ ਦੁਆਰਾ ਹੀ ਉਤਰਦਾ ਹੈ। ਐਸੀ ਇਹਦੇ ਅੰਦਰ ਸਮਾਉਣ ਵਾਲੀ ਇਹਦੇ ਵਿੱਚ ਸ਼ਕਤੀ ਪ੍ਰਗਟ ਹੋ ਜਾਵੇ। ਭਾਈ ਸਾਹਿਬ ਕਹਿੰਦੇ, ਨਿੰਦਰਾ ਨਾ ਪਰੈ ਅਰ ਕਰੈ ਨਾ ਅਰਸ ਪ੍ਰਵੇਸ਼ ਹਿਰਦੈ। ਜਦੋਂ ਮੇਰੇ ਮਾਲਕ ਆਉਣ, ਦਾਤਾਰ ਪ੍ਰਭੂ ਆਉਣ, ਉਹਨਾਂ ਦੀ ਸੇਵਾ ਵਿੱਚ ਮੈਂ ਹਾਜ਼ਰ ਹੋਵਾਂ, ਆਓ ਭਗਤ ਕਰਾਂ, ਉਹਨਾਂ ਦਾ ਅਭਿਨੰਦਨ ਕਰਾਂ। ਭਾਈ ਗੁਰਦਾਸ ਸਾਹਿਬ ਕਹਿੰਦੇ, ਆਹ ਜਿਹੜੇ ਮੇਰੇ ਨੇਤਰ ਹੈ ਨਾ ਦਾਤਿਆ, ਇਹ ਨੀਂਦ ਦੇ ਨਾਲ ਅਲਸਾਉਣ ਲੱਗ ਜਾਂਦੇ, ਆਲਸ ਆਉਣ ਲੱਗ ਜਾਂਦਾ। ਤੇ ਮਾਲਕਾ, ਜਦੋਂ ਮੈਂ ਤੇਰੀ ਸੇਵਾ ਵਿੱਚ ਲੱਗਾ ਨਾ, ਤੇ ਤੇਰੇ ਦੀਦਾਰ ਹੋਏ ਹੋਵਣ ਮੈਨੂੰ, ਹੋ ਰਹੇ ਹੋਣ, ਤੇ ਮੇਰੇ ਵਾਹਿਗੁਰੂ ਮੇਰੇ ਨੇਤਰਾਂ ਵਿੱਚ ਨੀਂਦ ਨਾ ਆਵੇ ਤੇ ਮੇਰੇ ਕੋਲ ਆਲਸ ਨਾ ਆਵੇ। ਮੈਂ ਉਤਸ਼ਾਹ ਨਾਲ ਭੱਜਾ ਫਿਰਾਂ ਸੇਵਾ ਦੇ ਵਿੱਚ ਔਰ ਜਪਦਾ ਫਿਰਾਂ ਤੈਨੂੰ ਯਾਦ ਕਰਕੇ। ਬਰੀਆ ਸੰਜੋਗ ਅਲਖ ਅਭੇਵ ਕੀ, ਬਰੀਆ ਵਾਰੀ ਗੋਬਿੰਦ ਮਿਲਣ ਕੀ, ਇਹ ਤੇਰੀ ਬਰੀਆ ਪਰਮਾਤਮਾ ਨੂੰ ਮਿਲਣ ਦੀ ਇਹ ਤੇਰੀ ਵਾਰੀ, ਔਰ ਤੇਰੀ ਇਹ ਵਾਰੀ ਆ ਭਲੀ ਪ੍ਰਕਾਰ ਪਰਮਾਤਮਾ ਨਾਲ ਜੁੜਨ ਦੀ, ਮਿਲਾਪ ਦੀ। ਅਲਖ ਜਿਹੜਾ ਲਖਣੇ ਤੋਂ ਪਰੇ ਅਕਾਲ ਪੁਰਖ ਵਾਹਿਗੁਰੂ ਆ, ਉਹਦੇ ਵਿੱਚ ਅਭੇਵ, ਉਹਦੇ ਵਿੱਚ ਭੇਦ ਹੋ ਜਾਣਾ, ਇੱਕ ਮਿਕਤਾ ਹਾਸਲ ਕਰਨੀ, ਅਭੇਦਤਾ ਹਾਸਲ ਕਰਨੀ, ਵਾਹਿਗੁਰੂ ਦਾ ਰੂਪ ਹੋਣਾ, ਉਹ ਤੇਰੀ ਵਾਰੀ ਆ। ਉਹ ਮਿਲਣਾ ਕਰ, ਉਹਦੇ ਵਿੱਚ ਅਭੇਦ ਹੋਣਾ ਕਰ। ਭਾਈ ਸਾਹਿਬ ਕਹਿੰਦੇ, ਚਾਉ ਚਿੱਤ ਚੌਗੁਣ ਬੜੈ ਪ੍ਰਬਲ ਪ੍ਰੇਮ ਨੇਮ ਦਇਆ 10 ਗੁਣੀ। ਕਹਿਣ ਲੱਗੀ, ਮੇਰੇ ਵਾਹਿਗੁਰੂ ਮੇਰੇ ਅੰਦਰ ਚਾਉ, ਤੈਨੂੰ ਮਿਲਣ ਦਾ, ਤੇਰੇ ਮਿਲਾਪ ਦਾ, ਤੇਰੇ ਦਰਸ਼ਨਾਂ ਦਾ ਔਰ ਚਾਰ ਗੁਣਾ ਵੱਧ ਜਾਵੇ, ਬੜਾ ਚਾਅ ਹੋਵੇ। ਜਿਵੇਂ ਕਿਸੇ ਨੇ ਵਿਦੇਸ਼ ਵਿੱਚੋਂ ਆਉਣਾ ਹੋਵੇ ਤੇ ਬੜੇ ਸਾਲਾਂ ਬਾਅਦ ਆਉਣਾ ਹੋਵੇ, ਉਹਦੀ ਉਡੀਕ ਹੋਵੇ ਬਈ ਉਹਨੇ ਦਿਨੇ 10 ਵਜੇ ਨੂੰ ਆ ਜਾਣਾ ਹੈ, ਤੇ ਫਿਰ ਜਿਹੜੇ ਅੱਤ ਦੇ ਨਜ਼ਦੀਕ।